ਕਿ ਪਹਿਲਾਂ ਬਣਾਉਂਦੇ ਨੇ ਫਿਰ ਪੱਟਦੇ ਨੇ, ਪਹਿਲਾਂ ਬਣਾਉਂਦੇ ਨੇ ਫਿਰ ਪੱਟਦੇ ਨੇ, ਰੇਤ 'ਚ ਮਾਰਦੇ ਨੇ ਤੀਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਪ੍ਰਸ਼ਾਸਨ ਵੱਲੋਂ ਵਿਗਾੜੀ ਹੋਈ ਤਸਵੀਰ। ਦੋਸਤੋ, ਪ੍ਰਸ਼ਾਸਨ ਵੱਲੋਂ ਵਿਗਾੜੀ ਹੋਈ ਤਸਵੀਰ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਨੀਸ਼ ਵੀਰ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਬਹੁਤ ਸਾਰੇ ਭੈਣ ਭਰਾਵਾਂ ਨੇ ਪੁੱਛਣਾ ਕਿ ਤਸਵੀਰ ਕਿੱਥੇ ਵਿਗਾੜੀ ਹੈ, ਇਹ ਕਿਹਦੀ ਲਾਪਰਵਾਹੀ ਹੈ, ਕਿਹਦੀ ਅਣਗਹਿਲੀ ਹੈ। ਤਾਂ ਦੱਸ ਦਈਏ, ਇਸ ਸਮੇਂ ਅਸੀਂ Nawanshahr ਕਰਿਆਮ ਰੋਡ ਕੇਸੀ ਐਸਟੇਟ ਵਿੱਚ ਪਹੁੰਚੇ ਹੋਏ ਹਾਂ। ਇਸ ਜਿਹੜਾ ਇਹ ਐਸਟੇਟ ਹੈ, ਜਿਹੜੀ ਇਹ ਕਲੋਨੀ ਆ, ਨਾਮ ਤਾਂ ਮੇਰਾ ਖਿਆਲ ਯੂਨਾਈਟਿਡ ਸਟੇਟ ਤੋਂ ਲੈ ਕੇ ਰੱਖਿਆ ਹੋਣਾ ਕਿ ਕੇਸੀ ਐਸਟੇਟ, ਪਰ ਹਾਲਾਤ ਜਿਹੜੇ ਆ ਉਹ ਨਾਈਜੀਰੀਆ ਤੋਂ ਵੀ ਮਾੜੇ ਹੋ ਗਏ ਆ। ਔਰ ਜੇ ਗਲੀ ਨੰਬਰ ਦੀ ਗੱਲ ਕਰੀਏ ਤਾਂ ਉਜੜਿਆ ਹੋਇਆ ਪਾਰਕ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਿਹਾ ਹੋਣਾ, ਮਾਯੂਸ ਚਿਹਰੇ ਵੀ ਨਜ਼ਰ ਆ ਰਹੇ ਆ, ਕਿਉਂਕਿ ਇੱਥੋਂ ਜਦੋਂ ਸਾਈਕਲ ਵੀ ਲੰਘਦਾ ਤਾਂ ਗਰਦਾ ਬਹੁਤ ਉੱਠਦਾ, ਲੋਕ ਮਾਯੂਸ ਨੇ। ਔਰ ਆਹ ਘਰ ਵਿੱਚ ਦਿਖਾ, ਰਕੇਸ਼ ਘਰ ਦਿਖਾ ਦਿਓ, ਜਿੰਨੇ ਵੀ ਆਲੇ ਦੁਆਲੇ ਘਰ ਨੇ, ਮਿੱਟੀ ਉੱਡ ਉੱਡ ਕੇ ਅੰਦਰ ਜਾਂਦੀ ਆ। ਕਹਿੰਦੇ ਪੇਟੀਆਂ ਦੇ ਅੰਦਰ ਵੀ ਜਿਹੜੇ ਕੱਪੜੇ ਆ ਉਹਨਾਂ ਵਿੱਚ ਵੀ ਮਿੱਟੀ ਜੇ ਝਾੜੀਏ ਤਾਂ ਝੜਦੀ ਆ। ਰਮਨ ਬਾਈ ਇੱਥੇ ਮੌਜੂਦ ਨੇ। ਭਾਜੀ, ਅੱਜ ਸਿਚੁਏਸ਼ਨ ਕੀ ਹੋਈ? ਕਿਉਂਕਿ ਮੈਂ ਦੱਸ ਦਵਾਂ ਪਰਿਵਾਰਕ ਜੀਆਂ ਨੂੰ ਕਿ ਇੰਟਰਲੌਕ ਪਈ ਆ, ਸਾਲ ਹੋ ਗਿਆ ਇੰਟਰਲੌਕ ਉਡੀਕ ਰਹੀ ਸੀਗੀ, ਆਵਾਜ਼ਾਂ ਮਾਰ ਰਹੀ ਸੀਗੀ ਕਿ ਠੇਕੇਦਾਰ ਸਾਹਿਬ ਆਉਣ, ਪ੍ਰਸ਼ਾਸਨ ਆਵੇ, ਮੈਨੂੰ ਇੱਟਾਂ ਨੂੰ ਲਗਾਇਆ ਜਾਵੇ, ਇੰਟਰਲੌਕ ਨੂੰ ਲਗਾਇਆ ਜਾਵੇ, ਲੇਕਿਨ ਇੱਕ ਸਾਲ ਤੋਂ ਕੋਈ ਆਇਆ ਨਹੀਂ। ਜੇ ਅੱਜ ਬੌੜੇ ਆ ਤਾਂ ਕਹਿੰਦੇ ਟਰਾਲੀਆਂ 'ਚ ਆਪਾਂ ਇੰਟਰਲੌਕ ਵਾਪਸ ਰੱਖ ਲੈਣੀ ਆ। ਤਾਂ ਇਹਨਾਂ ਨੇ ਬੇਨਤੀ ਤਰਲਾ ਕੀਤਾ, ਕੀ ਗੱਲ ਹੋਈ ਆ ਪੂਰਾ ਇਹਨਾਂ ਤੋਂ ਸਮਝਦੇ ਆ। ਜੀ ਭਾਜੀ।
ਹਾਂਜੀ ਭਾਜੀ, ਉਹ ਠੇਕੇਦਾਰ ਸੁਰਿੰਦਰ ਸਿੰਘ ਜੀ ਆਏ ਸੀ ਅਤੇ ਉਹ ਕਹਿੰਦੇ ਸੀ ਅਸੀਂ ਇੰਟਰਲੋਕ ਚੱਕ ਕੇ ਲੈ ਜਾਣਾ, ਪਰ ਅਸੀਂ ਬੇਨਤੀ ਕੀਤੀ ਅਤੇ ਉਹ ਵਾਪਸ ਚਲੇ ਗਏ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਤੁਸੀਂ ਪੁੱਛਿਆ ਵੀ ਕਾਰਨ ਕੀ ਹੈ ਵੀ ਇੰਟਰਲੌਕ ਤਾਂ ਆਵਾਜ਼ਾਂ ਮਾਰ ਮਾਰ ਕੇ ਹਾਰ ਗਈ, ਕੱਲੀ ਕੱਲੀ ਇੰਟਰਲੌਕ ਆਵਾਜ਼ ਮਾਰਦੀ ਸੀ।
ਹਾਂਜੀ, ਕਾਰਨ ਉਹਨਾਂ ਨੇ ਇਹ ਦੱਸਿਆ ਕਿ ਸਾਡੇ ਕੋਲ ਜਿਹੜਾ ਫੰਡ ਹੈ ਉਹ ਖਤਮ ਹੋ ਗਿਆ ਅਤੇ ਅਠਾਰਾਂ ਲੱਖ ਰੁਪਈਆ ਅਜੇ ਉਹਨਾਂ ਦਾ ਅਜੇ ਵਾ- ਵਾਪਸ ਦੇਣ ਨੂੰ ਰਹਿੰਦਾ ਵੀ ਹੈ।
ਹੂੰ ਫਿਰ ਇਹ ਇੱਟ ਇੱਟ ਲਿਜਾ ਕੇ, ਇੰਟਰਲੌਕ ਲਿਜਾ ਕੇ ਕੀ ਕਰਨੀ ਹੈ ਵਾਪਸ?
ਇੰਟਰਲੋਕ ਲਿਆ ਕੇ ਉਹਨਾਂ ਨੂੰ ਪੁੱਛੋ ਜੀ ਕੀ ਕਰਨੀ ਆ।
ਹੂੰ ਅੱਛਾ, ਮੈਂ ਤੁਹਾਡੇ ਨਾਲ ਸਵਾਲ ਕਰਦਾ ਜੀ ਇੱਕ, ਆਲੇ ਦੁਆਲੇ ਕੁਝ ਗਲੀਆਂ ਬਣੀਆਂ ਹੋਈਆਂ, ਇਹ ਗਲੀ ਕਿੱਦਾਂ ਰਹਿ ਗਈ, ਅਣਗੌਲੀ ਕਿੱਦਾਂ ਰਹਿ ਗਈ?
ਇਹ ਕਹਿੰਦੇ ਸਾਡਾ ਬਜਟ ਮੁੱਕ ਗਿਆ, ਪੈਸੇ ਹੈ ਨਹੀਂ ਸਾਡੇ ਕੋਲ, ਤਾਂ ਜਦੋਂ ਆਊਗੇ ਨਵੇਂ ਤਾਂ ਫੇਰ ਅਸੀਂ ਬਣਾਵਾਂਗੇ।
ਤੁਹਾਡੇ ਐਮਸੀ ਨਾਲ ਵੀ ਮੈਂ ਗੱਲ ਕੀਤੀ, ਵਾਰਡ ਦੇ ਐਮਸੀ ਨਾਲ ਵੀ, ਉਹ ਵੀ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਟਰਲੌਕ ਚੱਕ ਕੇ ਲਿਜਾ ਨਹੀਂ ਸਕਦੇ।
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਰੋਜ਼ ਦੋ ਦਿਨ ਬਾਅਦ ਫੋਨ ਕਰਦੇ ਹਾਂ ਕਿ ਉਹ ਕਹਿੰਦੇ ਕਿ ਦੋ ਦਿਨ ਬਾਅਦ ਅੱਜ ਲੇਬਰ ਆਊਗੀ, ਦੋ ਦਿਨ ਬਾਅਦ ਅੱਜ ਆਊਗੀ।
ਹੂੰ ਕਿੰਨੇ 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 ਦੋ ਦਿਨ ਨਿਕਲ ਗਏ? ਦੋ ਦੋ ਕਰਕੇ ਕਿੰਨੇ, ਦੋ ਦੋ ਕਰਕੇ ਦੋ ਮਹੀਨੇ ਨਿਕਲ ਗਏ।
ਇਹ ਘੱਟੋ ਘੱਟ ਦੋ ਮਹੀਨੇ ਨਿਕਲ ਗਏ। ਹਾਂਜੀ, ਜਿੱਦਣ ਤੋਂ ਸੜਕਾਂ ਸਟਾਰਟ ਹੋਈਆਂ।
ਅੱਛਾ, ਬੁਰੇ ਹਾਲ ਕਦੋਂ ਤੋਂ ਆ?
ਬੁਰੇ ਹਾਲ ਤਾਂ ਆਜ਼ਾਦੀ ਕਲੋਨੀ ਬਣੀ ਜਦ ਤੋਂ ਹੀ ਹੈ।
ਹੂੰ ਮਤਲਬ ਫਿਰ ਵੀ ਅੰਦਾਜ਼ਾ ਆ, ਮਤਲਬ ਪੱਟ ਪਟਈਆ ਕਦੋਂ ਤੋਂ ਹੋਇਆ?
ਸਾਲ ਹੋ ਗਿਆ।
ਇਹ ਪੰਜ ਸਾਲ ਹੋ ਗਏ ਜੀ।
ਪੱਟ ਪਟਈਆ ਹੋਏ ਨੂੰ।
ਹਾਂਜੀ, ਪੰਜ ਸਾਲ ਪਹਿਲਾਂ ਉਹ ਸਾਹਮਣੇ ਬੋਰ ਹੋਇਆ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਆਹ ਪਾਣੀ ਦਾ ਪਾਈਪਲਾਈਨ ਪਾਈ ਅਤੇ ਮੁੜ ਗਿਆ ਦੋ ਸਾਲ ਬਾਅਦ ਸੀਵਰੇਜ ਕੀਤਾ ਅਤੇ ਦੋ ਕੁ ਸਾਲ ਬਾਅਦ ਇਹਨਾਂ ਨੇ ਸੜਕਾਂ ਦਾ ਕੰਮ ਸਟਾਰਟ ਕੀਤਾ।
ਹੂੰ ਫਿਰ ਤਾਂ ਹੀ ਇਹ ਏਰੀਆ ਡਿਵੈਲਪ ਨਹੀਂ ਹੋ ਰਿਹਾ।
ਤਾਂ ਹੀ ਫਿਰ ਏਰੀਆ ਡਿਵੈਲਪ ਨਹੀਂ ਹੋ ਰਿਹਾ, ਨਹੀਂ ਤਾਂ ਪਹਿਲਾਂ ਏਰੀਆ ਬਹੁਤ ਉੱਠਿਆ ਸੀ, ਹੁਣ ਬਿਲਕੁਲ ਥੱਲੇ ਆ ਗਿਆ।
ਹਾਂਜੀ, ਬਿਲਕੁਲ ਡਾਊਨ ਆ ਗਿਆ ਜੀ ਹੁਣ।
ਹੂੰ
ਹੁਣ ਕੋਈ ਵੀ ਘਰ ਇੱਥੇ ਰਹਿਣ ਨੂੰ ਤਿਆਰ ਨਹੀਂ ਹੈਗੇ, ਬਾਹਰੋਂ ਕੋਈ ਵੀ ਬੰਦਾ ਆ ਕੇ ਇੱਥੇ ਰਹਿਣ ਕੇ ਰਾਜੀ ਨਹੀਂ ਹੈਗਾ ਜੀ।
ਹੂੰ ਨਕਸ਼ਿਆਂ ਦੇ ਪੈਸੇ ਲਈ ਜਾਂਦੇ ਆ।
ਨਕਸ਼ਿਆਂ ਦੇ ਮੇਰੇ ਤੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਨਕਸ਼ੇ ਦਾ ਲੈ ਲਿਆ ਜੀ, ਸੱਠ ਹਜ਼ਾਰ ਰੁਪਏ ਐਨ ਓ ਸੀ ਦਾ ਲੈ ਲਿਆ।
ਹੂੰ
ਹਾਂਜੀ, ਬਣਾ ਕੇ ਕੁਛ ਨਹੀਂ ਦਿੱਤਾ ਸਾਨੂੰ।
ਤੇ ਹੁਣ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਹੋਈ ਹੈ?
ਹੋਈ ਆ ਜੀ, ਹੁਣ ਸਾਡੀ ਹੋਈ ਆ, ਜੇਈ ਨਾ ਹੋਈ ਆ, ਮੁਖਤਿਆਰ ਸਿੰਘ ਨਾਲ ਹੋਈ ਆ।
ਉਹ ਕੀ ਕਹਿੰਦੇ?
ਉਹ ਕਹਿੰਦਾ ਵੀ ਅਸੀਂ ਨਹੀਂ ਬਣਾਉਣੀ ਗਲੀ ਇਹ, ਹਾਂ ਵੀ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਨਹੀਂ ਬਣਾਉਣੀ।
ਕਿਉਂ?
ਹਾਂ ਫਿਰ ਇਸ ਹਾਂਜੀ ਤਨਖਾਹ ਆਉਂਦੀ ਆ, ਤਨਖਾਹ ਮਿਲਦੀ ਉਹਨੂੰ, ਸਭ ਕੁਝ ਮਿਲਦਾ ਜੀ।
ਹੂੰ ਤਨਖਾਹ ਆਉਂਦੀ ਹੈ?
ਅਸੀਂ ਤਾਂ ਇਹਨੂੰ ਪੁੱਛਿਆ ਵੀ ਜਦੋਂ ਨਹੀਂ ਬਣਾਉਣੀ ਸੀ ਵੀ ਸਾਡੀ ਇਹ ਗਲੀ ਪੱਟੀ ਕਿਉਂ ਜੀ, ਵੀ ਪੱਟੀ ਕਿਉਂ?
ਪੱਟੀ ਕਿਉਂ? ਜੀ ਜੀ।
ਉਹਦਾ ਉਹਨੂੰ ਕੋਈ ਜਵਾਬ ਨਹੀਂ ਦਿੱਤਾ ਸਾਨੂੰ, ਨਾ ਉਹਨੇ ਐਸਟੀਮੇਟ ਲਾਇਆ ਜੀ ਪੱਟਣ ਦਾ। ਸਾਡੀ ਸੜਕ ਬੜੀ ਵਧੀਆ ਸੀਗੀ ਜੀ।
ਉਹ ਕਹਿੰਦੇ ਮਾੜੀ ਜਿਹੀ ਸਾਫ਼ ਕਰ ਸਾਫ਼ ਕਰ ਦਿਓ ਤੇ ਲੰਘਣ ਜੋਗੀ ਕਰ ਦਿਓ।
ਹਾਂ, ਕਹਿੰਦਾ ਹੁਣ ਐਸਡੀਓ ਨਾਲ ਗੱਲ ਹੋਈ ਰਣਜੀਤ ਸਿੰਘ।
ਮਿੱਟੀ ਨੂੰ ਕਿੰਨਾ ਕੁ ਸਾਫ਼ ਕਰੋਗੇ? ਇਹ ਤਾਂ ਉਹੀ ਹੈ ਕਿ ਸਮੁੰਦਰ ਦੇ ਵਾਈਪਰ ਨਾਲ ਪਾਣੀ ਅੰਦਰ ਕਰੀ ਚੱਲੋ,
ਹਾਂਜੀ,
ਹਾਂਜੀ ਹਾਂਜੀ
ਮਿੱਟੀ ਨੂੰ ਤਾਂ ਉਹੀ ਸਾਫ਼ ਕਰਨ ਵਾਲੀ ਗੱਲ ਹੈ।
ਆ ਜਦੋਂ ਬਾਰਿਸ਼ ਆਊਗੀ ਫਿਰ ਵਾਈਪਰ ਲੈ ਕੇ ਆਊਗੇ ਤੇ ਸਾਫ਼ ਕਰ ਦੂਗੇ ਉਹ ਫਿਰ।
ਹੂੰ
ਹਾਂਜੀ
ਰਣਜੀਤ ਸਿੰਘ ਕਹਿੰਦਾ ਵੀ ਸਾਫ਼ ਕਰ ਦਿਓ ਮਿੱਟੀ, ਮਿੱਟੀ ਲੰਘਣ ਜੋਗਾ ਕਰ ਦਿਓ। ਇਹਦਾ ਮਿੱਟੀ ਮਿੱਟੀ ਨੂੰ ਕੀ ਸਾਫ਼ ਕਰਨਾ ਜੀ?
ਤੁਸੀਂ ਕਹੋ ਮਿੱਟੀ ਜਿਹੜੀ ਸਿਰ 'ਚ ਪਈ ਆ, ਉਹ ਜਿਹੜੀ ਕੁੱਕੜ ਖੇ ਉਡਾ ਰਹੇ ਆ।
ਹਾਂਜੀ ਹਾਂਜੀ ਬਿਲਕੁਲ, ਮਿੱਟੀ ਸਾਡੇ ਘਰਾਂ 'ਚ, ਸਾਡੇ ਕੱਪੜੇ। ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਇਹ ਤਾਂ ਉਹੀ ਗੱਲ ਹੈ ਕਿ ਬੱਕਰੀ ਮੀਂਗਣਾ ਪਾ ਪਾ ਕੇ ਦੁੱਧ ਦਿੰਦੀ ਆ, ਹੁਣ ਦੁੱਧ ਤਾਂ ਹੀ ਨਹੀਂ ਨਿਕਲੀ, ਮੀਂਗਣਾ ਮੀਂਗਣਾ ਰਹਿ ਗਈਆਂ, ਉਹਨੂੰ ਵੀ ਕਹਿੰਦੇ ਸਾਫ਼ ਕਰ ਦੋ।
ਹਾਂਜੀ ਹਾਂ ਹਾਂਜੀ, ਉਹਨੂੰ ਵੀ ਕਹਿੰਦੇ ਸਾਫ਼ ਕਰ ਦਿਓ ਜੀ।
ਫਿਰ ਇਹ ਹੱਲ ਬਣੂਗਾ ਕੀ, ਇਹਨਾਂ ਦਾ ਹਾਲਾਤ ਕੀ ਬਣਨਗੇ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਜੀ, ਜਿਹੜਾ ਅਸੀਂ ਫਰਿਆਦ ਕੀਤੀ ਹੈ ਉਹ ਆ ਕੇ ਸਾਡੇ ਸੁਣਨ, ਗੌਰ ਕਰਨ, ਠੀਕ ਹੈ, ਸਾਨੂੰ ਗਲੀ ਬਣਾ ਕੇ ਦੇਣਾ।
ਐਮ
ਐਮਸੀ ਨਾਲ ਗੱਲ ਹੋਈ ਸਾਡੀ ਚੇਤ ਰਾਮ ਨਾਲ।
ਐਮਸੀ ਨੇ ਕੋਈ ਵਿਸ਼ਵਾਸ, ਕੋਈ ਭਰੋਸਾ ਦਿੱਤਾ?
ਹਾਂ, ਐਮਸੀ ਨੇ ਕਿਹਾ ਜੀ ਮੈਂ ਬਣਾਉਂਗਾ ਦੋ ਦਿਨ ਦੇ ਵਿੱਚ, ਮੈਂ ਲੇਬਰ ਭੇਜੂੰਗਾ।
ਉਹ ਤਾਂ ਕਹਿੰਦੇ ਦੋ ਦੋ ਦਿਨ ਕਰਕੇ ਦੋ ਮਹੀਨੇ ਹੋ ਗਏ,
ਹਾਂ, ਦੋ ਮਹੀਨੇ ਹੋ ਗਏ, ਦੋ ਦੋ ਦਿਨ ਕਰਦਿਆਂ ਨੂੰ।
ਦੋ ਸਾਲ ਹੀ ਹੋ ਜਾਣੇ। ਮੈਨੂੰ ਲੱਗਦਾ
ਹਾਂ
ਹਾਂਜੀ, ਦੋ ਦੋ ਦਿਨ ਕਰਕੇ ਹੋ ਗਏ ਤੇ ਅੱਜ ਚੱਕਣ ਆ ਗਏ ਤੇ।
ਸਤਾਈ ਚ ਲਾਰਾ ਲੱਗੂਗਾ, ਮੈਨੂੰ ਲੱਗਦਾ ਸਤਾਈ ਚ ਲਾਰਾ ਲੱਗੂਗਾ ਜਦੋਂ ਇਲੈਕਸ਼ਨ ਹੋਣੇ ਆ,
ਹਾਂਜੀ
ਹਾਂਜੀ,
ਹਾਂਜੀ ਹਾਂਜੀ, ਹੋ ਸਕਦਾ ਸ਼ਾਇਦ ਬਣ ਜਾਵੇ, ਫੇਰ ਵੀ ਅਸੀਂ ਪੱਕੇ ਨਹੀਂ ਕਹਿੰਦੇ, ਫੇਰ ਵੀ ਸ਼ਾਇਦ ਹੋ ਸਕਦਾ।
ਉਦੋਂ ਕਹੋਗੇ ਕਿ ਬਣਾ ਦਾਂਗੇ ਜਿੱਤ ਕੇ। ਦਿੱਕਤ ਦਿੱਕਤ ਪਰੇਸ਼ਾਨੀ ਕੀ ਹੈ? ਜਿਵੇਂ ਉਧਰ ਲੇਡੀਜ਼ ਮੌਜੂਦ ਨੇ, ਜ਼ਿਆਦਾ ਦਿੱਕਤ ਤਾਂ ਇਹਨਾਂ ਨੂੰ ਆਉਂਦੀ ਕਿਉਂਕਿ ਘਰ ਵਿੱਚ ਹੁੰਦੇ ਸਾਰਾ ਦਿਨ, ਇਹ ਕਿਚਨ ਵਿੱਚ ਵੀ
ਹਾਂਜੀ, ਸਾਰਾ ਦਿਨ ਅੰਦਰ ਮਿੱਟੀ ਜਾਂਦੀ। ਹਾਂ
ਮਿੱਟੀ
ਮਿੱਟੀ ਜਾਂਦੀ ਹੋਣੀ ਆ।
ਹਾਂਜੀ, ਸਾਰਾ ਦਿਨ ਅੰਦਰ ਮਿੱਟੀ ਤੋਂ ਮਿੱਟੀ ਉੱਡਦੀ ਤੇ ਲੰਘਣ ਵਾਲੇ ਨੂੰ ਪ੍ਰੋਬਲਮ ਆਉਂਦੀ ਆ।
ਮਿੱਟੀ ਅੰਦਰ ਜਾਂਦੀ ਹੈ।
ਹੂੰ
ਆਹ ਸੀਵਰੇਜ ਵੀ ਇਹਨਾਂ ਦੇ ਛੇ ਛੇ ਇੰਚ ਉੱਚੇ ਆ ਤੇ ਗੱਡੀ ਵੀ ਨਹੀਂ ਲੰਘਦੀ ਉੱਥੇ ਕੋਈ ਵੀ ਟਾਇਰ।
ਹੂੰ ਗੱਡੀ ਦਾ ਨੁਕਸਾਨ ਵੀ ਹੋ ਸਕਦਾ।
ਹਾਂਜੀ, ਮੁੜੇ ਉਹ ਰੇਡੀਏਟਰ ਲੱਗਦਾ ਜਾ ਕੇ ਵਿੱਚ ਵੱਜਦਾ।
ਜੇ ਮੈਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰਾਂ, ਇੱਧਰ ਬੜੀ ਰੌਣਕ ਹੁੰਦੀ ਸੀ, ਹੁਣ ਅਸੀਂ ਆਏ ਹਾਂ, ਰੌਣਕ ਵੀ ਘਟੀ ਹੋਈ ਹੈ,
ਲੋਕ ਦੇਖ ਕੇ ਜੇ ਪ੍ਰਸ਼ਾਸਨ ਦਾ ਕੋਈ ਹੈ ਨਹੀਂ, ਡਿਵੈਲਪਮੈਂਟ ਨਹੀਂ ਹੋ ਰਹੀ, ਉਸ ਕਰਕੇ ਲੋਕ ਜਾਈ ਜਾ ਰਹੇ ਇੱਥੋਂ।
ਦੇਖਣਾ ਕਿ ਅਸੀਂ ਆਪ ਇੱਥੋਂ ਰਹਿਣਾ ਨਹੀਂ ਚਾਹੁੰਦੇ ਜੀ ਸਹੀ ਪਿੱਛੇ ਤੋਂ। ਹਾਂਜੀ ਹਾਂਜੀ, ਕੋਈ ਦੇਖਣ ਵਾਲਾ ਹੈ ਨਹੀਂ ਤੇ ਅੱਗੇ ਅਗਲਾ ਕੋਈ ਵੀ ਇੱਥੇ ਸੁਣਦਾ ਨਹੀਂ ਹੈਗਾ।
ਮਨ ਦੁਖਿਆ ਹੈ। ਕੋਠੀ ਬੜੀ ਸ਼ਾਨਦਾਰ ਤੁਸੀਂ ਬਣਾਈ ਹੈ, ਪਰ ਹਾਲਾਤ ਉਨੇ ਹੀ ਮਾੜੇ ਆ ਬਾਹਰਲੇ, ਕੋਠੀ ਤੋਂ ਬਾਹਰਲੇ।
ਹਾਂਜੀ ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ,
ਔਰ ਸਾਹਮਣੇ ਪਾਰਕ ਦੇਖ ਲਓ, ਕੇਸ ਦਿਖਾਈਓ।
ਪਾਰਕ ਦਾ ਵੀ ਸੇਮ ਪੋਜੀਸ਼ਨ ਆ, ਕੋਈ ਨਹੀਂ ਹੈਗਾ। ਹਾਂਜੀ
ਸਮਾਂ ਕਿ ਪਾਰਕ ਚਾਹੀਦਾ ਕਿ ਬੱਚੇ ਜਾ ਕੇ ਖੇਡਣ, ਕੋਈ ਕ੍ਰਿਕਟ ਖੇਲੇ, ਕੋਈ ਬੈਡਮਿੰਟਨ ਖੇਲੇ, ਪਰ ਦੇਖਭਾਲ ਨਾ ਹੋਣ ਕਰਕੇ ਬਹੁਤ ਵੱਧ ਨਾਲੋਂ ਬੱਤਰ ਹਾਲਾਤ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਹੂੰ ਮੈਂ ਵੈਸੇ ਭਾਜੀ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਦੇਖ ਲਓ ਦੁਬਈ ਵਾਲਿਆਂ ਨੇ ਮਿੱਟੀ ਤੇ ਸ਼ਹਿਰ ਵਸਾਤਾ, ਇੱਥੇ ਸ਼ਹਿਰ ਨੂੰ ਮਿੱਟੀ ਕਰਨ ਲੱਗੇ ਆ।
ਹਾਂਜੀ, ਸ਼ਹਿਰ ਨੂੰ ਮਿੱਟੀ ਕਰਨ ਲੱਗੇ ਜੀ, ਬਿਲਕੁਲ ਸਹੀ ਗੱਲ ਆ।
ਐਸਡੀਓ ਸਾਹਿਬ, ਤੁਸੀਂ ਕੋਈ ਚਾਨਣਾ ਪਾਓ।
ਹਾਂਜੀ, ਇਹਨਾਂ ਤੋਂ
ਬਸ ਦੇਖੋ ਜੀ ਸਰ, ਆਹ ਜਿਹੜੀ ਪਲਾਟ ਆ, ਦੇਖੋ ਝਾੜ ਝਿੰਡਾ ਕਿੰਨਾ ਹੈਗਾ ਜੀ, ਤੇ ਸੱਪ ਘੁੰਮਦੇ ਆ ਜੀ ਲਗਾਤਾਰ, ਅੰਦਰ ਵੀ ਵੜ ਜਾਂਦੇ ਆ ਜੀ, ਕਈ ਵਾਰ ਜਾਨਵਰ ਅੰਦਰ ਆਉਂਦੇ ਆ ਜੀ, ਅੰਦਰ ਵੜ ਜਾਂਦੇ ਆ ਜੀ।
ਜਾਨਵਰ ਵੀ ਆਉਂਦੇ ਹੋਣੇ,
ਬੜੀ ਪ੍ਰੋਬਲਮ, ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਐਸ ਡੀ ਓ ਰਣਜੀਤ ਸਿੰਘ ਨਾਲ ਕਿੰਨੀ ਵਾਰੀ ਗੱਲ ਹੋਈ, ਮੁਖਤਿਆਰ ਜੀ ਨਾਲ, ਕੋਈ ਨਹੀਂ ਸੁਣਵਾਈ ਕਰ ਰਿਹਾ ਜੀ। ਹਾਂਜੀ,
ਸੈਲਰੀ ਆ ਰਹੀ ਹੈ?
ਸੈਲਰੀ ਤਾਂ ਆ ਰਹੀ ਹੈ ਜੀ ਉਹਨਾਂ ਦੀ, ਸੈਲਰੀ ਤਾਂ ਆ ਰਹੀ ਹੈ।
ਅੱਛਾ, ਮਾਈਂਡ ਨਾ ਕਰਿਓ, ਮੈਂ ਹੁਣ ਉੱਧਰ ਦੇਖਿਆ ਇੱਕ ਤਸਵੀਰ ਸਾਹਮਣੇ ਆ ਰਹੀ ਹੈ ਜਿੱਦਾਂ ਭਾਜੀ ਉਹਨਾਂ ਨੇ ਮੇਰੇ ਖਿਆਲ ਲੱਖਾਂ ਕਰੋੜਾਂ ਰੁਪਏ ਲਾਤਾ ਹੋਣਾ ਕੋਠੀ ਦੇ।
ਹਾਂਜੀ,
ਹਾਂ ਬਿਲਕੁਲ ਜੀ, ਬਿਲਕੁਲ।
ਇਹ ਦੁਖੀ ਨੇ, ਉਹ ਝੁੱਗੀਆਂ ਵਾਲੇ ਖੁਸ਼ ਲੱਗਦੇ ਮੈਨੂੰ।
ਕੁਛ ਉਹਨਾਂ ਮੂਹਰੇ ਬਣ ਗਈ ਜੀ ਸੜਕ, ਉਹਨਾਂ ਮੂਹਰੇ
ਉਹਨਾਂ ਬਾਰੇ ਸੜਕ
ਹਾਂ ਬਣ ਗਏ ਜੀ,
ਸੜਕ ਬਣ ਗਈ ਝੁੱਗੀਆਂ ਮੂਹਰੇ।
ਵੋਟਾਂ ਜ਼ਿਆਦਾ ਹੋਣੀਆਂ
ਹਾਂ, ਵੋਟਾਂ ਜ਼ਿਆਦਾ ਉਹਨਾਂ ਦੀਆਂ, ਉਹਨਾਂ ਮੂਹਰੇ ਬਣ ਗਏ ਆ, ਸਾਡੀ ਰਹਿ ਗਈ ਜੀ।
ਉਹ ਬਣ ਗਏ ਜੀ ਉੱਧਰ। ਹਾਂ
ਫਿਰ ਤਾਂ ਹੀ ਪਿੱਟਦੇ ਸੁਖਪਾਲ ਖਹਿਰਾ ਵਰਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਜਿੱਧਰ ਵੋਟਾਂ ਉੱਧਰ ਫੈਸਿਲਿਟੀਆਂ ਜ਼ਿਆਦਾ ਦੇਈ ਜਾਂਦੇ ਆ, ਆਪਣੇ ਬੰਦਿਆਂ ਦੇ ਇੱਕ ਇੱਕ ਦੋ ਦੋ ਨਿਆਣੇ ਉਹ ਵੀ ਬਾਹਰ ਜਾਈ ਜਾਂਦੇ ਆ, ਕਹਿੰਦੇ ਇਹਨਾਂ ਤੋਂ ਕੀ ਲੈਣਾ।
ਬਿਲਕੁਲ ਉੱਧਰ ਦੇਈ ਜਾਂਦੇ ਆ। ਹਾਂਜੀ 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 ਜੀ, ਬਿਲਕੁਲ ਸਹੀ ਗੱਲ ਹੈ।
ਚਲੋ, ਤੇ ਹੁਣ ਹੈ ਵਿਸ਼ਵਾਸ ਕਿ ਸਾਨੂੰ ਰੋਜ਼ ਗੇੜਾ ਮਾਰਨਾ ਪਊ?
ਹਾਂਜੀ, ਸਾਨੂੰ ਲੱਗਦਾ ਤਾਂ ਹੈਗਾ ਕਿ ਦੁਬਾਰਾ ਫੇਰ ਗੇੜਾ ਮਾਰਨਾ ਪਊਗਾ ਤੁਹਾਨੂੰ।
ਮਾਰਨਾ ਪਊ
ਮਾਰਨਾ ਪਊਗਾ ਜੀ, ਦੁਬਾਰਾ ਮਾਰਨਾ ਪਊ
ਹਾਂਜੀ, ਹੁਣ ਤੁਹਾਨੂੰ ਦੋ ਦਿਨ ਬਾਅਦ ਮਾਰਨਾ ਪਿਆ ਕਰਨਾ।
ਤੁਹਾਡੇ ਨਾਲ। ਠੀਕ ਹੈ, ਐਮਸੀ
ਦੋ ਦਿਨ ਬਾਅਦ।
ਹਾਂਜੀ,
ਹੁਣ ਐਮਸੀ ਨਾਲ ਤੁਹਾਨੂੰ ਆਉਣਾ ਪੈਣਾ
ਸਾਹਿਬ ਤਾਂ ਨਹੀਂ ਆਏ,
ਐਮ ਸੀ ਸਾਹਿਬ ਨਹੀਂ ਆਏ।
ਜੀ।
ਹੁਣ ਅਸੀਂ ਆਵਾਂਗੇ।
ਹਾਂਜੀ
ਹਾਂ, ਹੁਣ ਤੁਹਾਨੂੰ ਆਉਣਾ ਪੈਣਾ ਦੋ ਦਿਨ ਬਾਅਦ ਜੀ।
ਹਾਂਜੀ
ਅੱਛਾ, ਟਰੈਕਟਰ ਟਰਾਲੀ ਵਾਲਾ ਪਹਿਲਾਂ ਇੱਥੇ ਖੜਾ ਸੀਗਾ, ਜਿੱਦੇ ਸਾਡੀ ਗੱਡੀ ਰੁਕਦੀ ਉਹ ਚਲੇ ਜਾਂਦਾ।
ਹਾਂਜੀ, ਇੱਥੇ ਖੜਾ ਸੀ,
ਤੁਸੀਂ ਉਹਨਾਂ ਨੂੰ ਕਿਹਾ ਕਿ ਮੀਡੀਆ ਅੱਗੇ ਆਪਣਾ ਪੱਖ ਰੱਖ ਦਿਓ, ਕੀ ਕਹਿੰਦੇ ਫਿਰ?
ਉਹ ਚਲੇ ਗਏ, ਤੁਹਾਡੇ ਸਾਹਮਣੇ ਚਲੇ ਗਏ।
ਰੁਕੇ ਨਹੀਂ।
ਅਸੀਂ ਉਹਨਾਂ ਨੂੰ ਕਿਹਾ ਜੀ ਆਪਣਾ ਵਰਸ਼ਨ ਦਿਓ,
ਹਾਂਜੀ,
ਹੂੰ, ਠੀਕ ਹੈ ਜੀ।
ਉਹ ਉਹ ਠੇਕੇਦਾਰ ਨੱਠ ਗਿਆ ਜੀ। ਉਹ ਮੀਡੀਆ ਮੂਹਰੇ ਕਹਿੰਦਾ ਮੈਂ ਨਹੀਂ ਕਹਿੰਦਾ ਦੇਣਾ, ਨੱਠ ਗਿਆ ਜੀ ਉਹ।
ਤੁਸੀਂ ਬੇਨਤੀ
ਪਹਿਲੋਂ
ਅਸੀਂ ਬੇਨਤੀ ਕੀਤੀ ਵੀ ਰੋਕ ਕੇ ਦੱਸੋ ਸਾਨੂੰ, ਆਪਣਾ ਪੱਖ ਦੱਸੋ ਵੀ ਕਾਹਦੇ ਚੱਕਣਾ ਹੈ ਤੁਸੀਂ ਇੱਟਾਂ।
ਕੀਤੀ ਕਿ ਰੁਕੋ, ਕੋਈ ਆਰਡਰ ਦਿਖਾ ਦਿਓ ਕੁਛ,
ਹਾਂ, ਆਰਡਰ ਦਿਖਾਓ, ਕੋਈ ਆਰਡਰ ਦਿਖਾਓ।
ਬਿਲਕੁਲ ਬਿਲਕੁਲ,
ਪਰ
ਉਹ
ਜਾਂ ਕੋਈ ਕਮੇਟੀ ਦਾ ਮੈਂਬਰ ਨਾਲ ਲੈ ਕੇ ਆਓ।
ਕਮੇਟੀ ਦਾ ਕੋਈ ਮੈਂਬਰ
ਹਾਂਜੀ, ਅੱਗੇ ਤੋਂ ਵੀ ਜੇ ਉਹਨਾਂ ਚੱਕਣੀ ਚੱਕ ਲੈ ਜਾਣਾ ਤੇ ਐਮ ਸੀ ਨਾਲ ਲੈ ਕੇ ਆਉਣਾ ਆਪਣਾ।
ਅਸੀਂ ਕਿ ਐਮਸੀ ਨੂੰ ਲਿਆਓ, ਐਮਸੀ ਜੇ ਕਹਿੰਦੇ ਚੱਕ ਲੈਣਾ, ਐਮਸੀ ਨਾਲ ਲੈ ਕੇ ਆਣ, ਚੱਕ ਲੈਣਾ।
ਜ਼ਿੰਮੇਵਾਰ ਬੰਦਾ ਕੋਈ ਨਾਲ ਚਾਹੀਦਾ।
ਹਾਂਜੀ, ਕੋਈ।
ਹਾਂ, ਜ਼ਿੰਮੇਵਾਰ ਬੰਦਾ ਨਾਲ ਚਾਹੀਦਾ।
ਜ਼ਿੰਮੇਵਾਰ ਆ।
ਪਰ ਹੁਣ ਮਨ 'ਚ ਡਰ ਹੈ ਕਿ ਰਾਤ ਨੂੰ ਪਤਾ ਨਹੀਂ ਕੋਈ ਵੀ ਚੱਕ ਕੇ ਲੈ ਜਾਵੇ ਤਾਂ ਇਲਜ਼ਾਮ ਕਿਸੇ ਹੋਰ ਆਲੇ ਦੁਆਲੇ ਤਾਂ ਆ ਜਾਵੇ।
ਹਾਂਜੀ ਹਾਂਜੀ ਹਾਂਜੀ, ਇਹ ਡਰ ਆ ਜੀ, ਹੁਣ ਰਾਤ ਨੂੰ ਚੱਕ ਸਕਦੇ, ਸਾਨੂੰ ਇਹ ਡਰ ਆ, ਇਹ ਕਦੇ ਵੀ ਚੱਕ ਸਕਦੇ ਰਾਤ ਨੂੰ।
ਰਾਤ ਨੂੰ ਕੋਈ ਵੀ ਦੋ ਵਜੇ ਤਿੰਨ ਵਜੇ ਤੜਕੇ ਆ ਸਕਦਾ, ਉਹ ਇਲਜ਼ਾਮ ਫਿਰ ਇੱਧਰ ਉੱਧਰ ਨਾ ਆ ਜਾਵੇ,
ਹਾਂ, ਕੋਈ ਵੀ ਚੱਕ ਸਕਦਾ ਬਿਲਕੁਲ। ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ।
ਕਿਉਂਕਿ ਠੇਕੇਦਾਰ ਨੇ ਮੁੜ ਕੇ ਕਹਿਣਾ ਮੇਰੇ ਤਾਂ ਪੈਸੇ ਰਹਿੰਦੇ ਸੀ ਜੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਨਾ
ਇੰਟਰਲੌਕ ਆਉਣ ਰਹਿ ਗਿਆ ਹੈ।
ਬਿਲਕੁਲ, ਕੋਈ ਹਾਂਜੀ ਹਾਂ, ਕੋਈ ਹੋਰ ਵੀ ਲਿਜਾ ਸਕਦਾ, ਹੋਰ ਵੀ ਲਿਜਾ ਸਕਦਾ ਕੋਈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇੱਥੇ ਹੋਰ ਵੀ ਲਿਜਾ ਸਕਦਾ ਜੀ ਕੋਈ ਨਾ ਕੋਈ।
ਹਾਂਜੀ,
ਇੱਕ ਸਾਲ ਨਿਗਾਹ ਨਹੀਂ ਪਈ, ਹੁਣ ਵੀਡੀਓ ਚੱਲ ਗਈ, ਹੁਣ ਪੈ ਜਾਣੀ ਆ।
ਹਾਂ ਹਾਂ, ਹੁਣ ਪਊ ਜੀ, ਹੁਣ ਪਊਗੀ।
ਇਹ ਤਾਂ ਚੰਗਾ ਵਿਛਾਈ ਦੋ
ਹਾਂ ਬਿਲਕੁਲ ਜੀ ਬਿਲਕੁਲ, ਹੁਣ ਤਾਂ ਵਿਛਾ ਦੇਣ ਤਾਂ ਚੰਗਾ।
ਜੀ। ਜੀ, ਚਲੋ ਕੋਈ ਗੱਲ ਰਹਿ ਗਈ ਹੋਵੇ ਭਾਜੀ ਕਰਨੀ? ਐਮਸੀ ਸਾਹਿਬ ਤੁਹਾਡੇ ਵੀਡੀਓ ਬਹੁਤ ਦੇਖਦੇ ਆ, ਸ਼ਾਇਦ ਦੇਖ ਲੈਣ ਦੁਬਾਰਾ ਦੀ।
ਬਸ। ਹਾਂਜੀ, ਬਸ ਅਸੀਂ ਇਹ ਕਹਿਣਾ ਚਾਹੁੰਦੇ ਸਾਡੀ ਸੜਕ ਇੱਥੋਂ ਲੈ ਕੇ
ਹੂੰ,
ਉਹ ਸਿਰ ਤੱਕ ਬਣਾ ਦੇਣੀ
ਤੇ ਉਹ ਲਾਸਟ ਤੱਕ ਹਾਂਜੀ
ਬਣਨੀ ਚਾਹੀਦੀ ਆ
ਇਹ ਬਣਨੀ ਚਾਹੀਦੀ ਹੈ।
ਬਣਨੀ ਚਾਹੀਦੀ ਹੈ।
ਜੀ। ਕੀ ਹੋ ਭਾਜੀ, ਮਿੱਟੀ ਪੈ ਗਈ ਜ਼ਿਆਦਾ ਐ ਖੜੇ, ਕੀ ਹੋ ਤੁਸੀਂ ਕੀ ਕਹੋਗੇ?
ਇਹ
ਇਹੀ ਤਾਂ ਪ੍ਰੋਬਲਮ ਹੈ, ਆਪਾਂ ਕੁਝ ਕਹਿੰਦੇ ਨਹੀਂ ਨਾ। ਜੇ ਡਟ ਕੇ ਐਮਸੀ ਨੂੰ, ਜੇਈ ਨੂੰ, ਈਓ ਨੂੰ ਸਾਰੇ ਜਣੇ ਰਲ ਕੇ ਤਰਕ ਦੇ ਹਿਸਾਬ ਨਾਲ ਕਿਹਾ ਹੋਵੇ, ਚੂੰ ਵੀ ਕਰ ਜਾਣ ਜੇ ਤੁਹਾਡੇ ਮਸਲੇ ਹੱਲ ਨਾ ਕਰਨ।
ਹਾਂਜੀ, ਸਹੀ ਗੱਲ ਹੈ ਜੀ।
ਗੱਲ ਇਹ ਪ੍ਰੋਬਲਮ ਇਹੀ ਹੈ, ਆਪਾਂ ਕਹਿੰਦੇ ਨਹੀਂ,
ਹਾਂਜੀ ਹਾਂਜੀ
ਹਾਂਜੀ, ਅਸੀਂ ਜ਼ਬਾਨੀ ਕਹਿੰਦੇ ਰਹੇ, ਮੂੰਹ 'ਚ ਕਹਿ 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 ਕੇ ਲਿਖਤੀ ਨਹੀਂ ਗਿਆ।
ਹਨਾ? ਹਾਂ, ਲਿਖਤੀ ਕਿਹਾ ਹੁੰਦਾ। ਹਾਂ, ਹੁਣ ਇਹ ਬੱਚੇ ਛੋਟੇ ਛੋਟੇ ਕਾਹਨੂੰ ਪ੍ਰਦੇਸ਼ ਜਾਂਦੇ ਆ, ਇਹ ਕਹਿੰਦੇ
ਹਾਂਜੀ।
ਹਾਂਜੀ ਹਾਂਜੀ ਹਾਂਜੀ, ਸੁਣਵਾਈ ਹੈ ਨਹੀਂ ਇਸ।
ਸੁਣਵਾਈ ਹੈ ਨਹੀਂ।
ਜੀ।
ਸੁਣਵਾਈ ਹੈ ਨਹੀਂ, ਕੋਈ ਫੈਸਿਲਿਟੀ ਹੈ ਨਹੀਂ ਜੀ।
ਹਾਂਜੀ, ਤੁਹਾਡੇ ਵਰਗੇ ਸੂਝਵਾਨ ਲੋਕ ਜੇ ਨੌਜਵਾਨਾਂ ਦੀ ਸਹਾਇਤਾ ਕਰਨ, ਉਹਨਾਂ ਨੂੰ ਜਾਗਰੂਕ ਕਰਨ, ਮਾਰਗਦਰਸ਼ਨ ਕਰਨ, ਤਾਂ ਹੀ ਕੁਝ ਹੱਲ ਹੋਣਾ, ਅਦਰਵਾਈਜ਼ ਔਖਾ ਜੀ।
ਨਹੀਂ ਨਹੀਂ, ਔਖਾ ਜੀ।
ਜੀ।
ਔਖਾ ਜੀ।
ਚਲੋ, ਨਗਰ ਕੌਂਸਲ ਅੱਗੇ ਬੇਨਤੀ ਕਰਦੇ, ਸਾਰੇ ਐਮਸੀ ਸਾਹਿਬਾਨਾਂ ਅੱਗੇ ਬੇਨਤੀ ਕਰਦੇ ਆ ਕਿ ਤੁਹਾਡੀ ਪ੍ਰਜਾ ਦੁਖੀ ਹੈ। ਜੇ ਪ੍ਰਜਾ ਤੁਹਾਡੇ ਤੋਂ ਮਨ ਵੀ ਦੁਖੀ ਕਰ ਲਿਆ, ਮਨ ਬਣਾ ਲਿਆ, ਫਿਰ ਕੁਝ ਨਹੀਂ ਬਣਨਾ, ਫਿਰ ਭਾਵੇਂ ਗੋਡੇ ਰਗੜੀ ਜਾਈਓ, ਨੱਕ ਰਗੜੇ ਜਾਈਓ। ਹੁਣ ਮੌਕਾ ਹੈਗਾ, ਪਰੇਸ਼ਾਨ ਨੇ, ਹੁਣ ਵੇਲਾ ਸਹਾਇਤਾ ਕਰਨ ਦਾ। ਜੇ ਹੁਣ ਸਹਾਇਤਾ ਨਾ ਕੀਤੀ, ਮੁੜ ਕੇ ਇਹਨੀ ਵੀ ਤੁਹਾਡੀ ਬਾਤ ਨਹੀਂ ਪੁੱਛਣੀ। ਪਰ ਉਹ ਗੱਲ ਮੈਂ ਫਿਰ ਤੋਂ ਕਹਿਣੀ ਚਾਹਾਂਗਾ ਜਿਹੜੀ ਮੈਂ ਇੰਟਰਵਿਊ ਦੇ ਦੌਰਾਨ ਕੀਤੀ ਹੈ ਕਿ ਦੁਬਈ ਦੇਖ ਲਓ, ਮਿੱਟੀ ਤੇ ਸ਼ਹਿਰ ਵਸਾਤਾ ਤੇ ਸਾਡੇ ਸ਼ਹਿਰ ਨੂੰ ਮਿੱਟੀ ਕਰੀ ਜਾਂਦੇ ਆ। ਆਪਣੀ ਜਿਹੜੇ ਤੁਹਾਡਾ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਕਿ ਯਾਰ ਵੋਟਾਂ ਵੇਲੇ ਕੋਈ ਗੱਲ ਨਹੀਂ, ਆਪਾਂ ਬਹਿਲਾ ਲੈਣਾ, ਪੁਚਕਾਰ ਲੈਣਾ, ਮਿੰਨਤ ਕਰ ਲੈਣੀ, ਤਰਲਾ ਕਰ ਲੈਣਾ। ਆਪਣੇ ਨਜ਼ਰੀਏ ਨੂੰ ਬਦਲੋ, ਕੰਮ ਕਰਨਾ ਸ਼ੁਰੂ ਕਰੋ, ਲੋਕ ਆਪ ਤੁਹਾਡੇ ਨਾਲ ਖੜਨਗੇ। ਪਰ ਇੱਥੇ ਹਾਲਾਤ ਸੱਚੀ ਬਦ ਨਾਲੋਂ ਬੱਤਰ ਨੇ। ਜੇ ਇਹੀ ਸਿਚੁਏਸ਼ਨ ਚੰਡੀਗੜ੍ਹ ਹੁੰਦੀ ਤਾਂ ਹਰਿਆਲੀ ਹੋਣੀ ਸੀ। ਆਹ ਦੇਖੋ ਪੱਤੇ ਵੀ ਮੇਰੇ ਖਿਆਲ ਪਿੱਛੇ ਮੈਂ ਤਾਂ ਉਹ ਕੁਝ ਜਲੇ ਵੀ ਦੇਖੇ ਆ। ਬੱਚੇ ਬਾਹਰ ਸ਼ਾਮ ਨੂੰ ਖੇਲਦੇ ਹੋਣੇ ਸੀਗੇ, ਬਜ਼ੁਰਗ ਟਹਿਲਦੇ ਹੋਣੇ ਸੀਗੇ, ਪਰ ਹਾਲਾਤ ਜਿਹੜੇ ਆ ਉਹ ਨਰਕ ਨਾਲੋਂ ਵੀ ਮਾੜੇ ਕੀਤੇ ਹੋਏ ਆ। ਔਰ ਚਾਰੇ ਪਾਸੇ ਮਿੱਟੀ ਮਿੱਟੀ ਹੈ। ਉਧਰ ਜਿਵੇਂ ਇਹਨਾਂ ਨੇ ਕਿਹਾ ਕਿ ਘਾਹ ਬੂਟੀ ਬਹੁਤ ਹੈ, ਸੱਪ ਵਗੈਰਾ, ਡਰ ਬਣਿਆ, ਮੱਛਰ ਦਾ ਆਵਾ ਗਾਉਣਾ ਹੀ ਹੈ। ਮੱਛਰ ਦਾ ਕਈ ਵਾਰੀ ਮੇਰੇ ਆ ਕੇ ਦੰਦੀ ਵੱਢ ਗਿਆ ਕਿ ਬਸ ਕਰ ਵੀਡੀਓ ਹੁਣ, ਤੰਗ ਬਹੁਤ ਕਰਦੇ ਆ। ਉਮੀਦ ਕਰਦੇ ਇਹਨਾਂ ਦੀ ਸੁਣਵਾਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ।
ਠੀਕ ਹੈ।